ਲਿੰਗ ਜਾਂਚ ਦੇ ਲਈ ਬਠਿੰਡਾ ਤੋਂ ਗਈ ਇੱਕ ਟੀਮ ਦੇ ਇੱਕ ਮੈਂਬਰ ਨੂੰ ਵਿਜੀਲੈਂਸ ਵੱਲੋਂ ਕੀਤਾ ਗਿਆ ਪਾਤੜਾਂ ਵਿਖੇ ਗ੍ਰਿਫਤਾਰ, ਜਿਸ ਦੇ ਰੋਸ ਵਜੋਂ ਅੱਜ ਓਪੀਡੀ ਬੰਦ ਕਰਕੇ ਮੁਲਾਜ਼ਮਾਂ ਵੱਲੋਂ ਕੀਤਾ ਰੋਸ ਪ੍ਰਦਰਸ਼ਨ। ਬੁੱਧਵਾਰ ਨੂੰ ਬਾਰਾਂ ਵਜੇ ਦੇ ਲਗਭਗ ਡਾਕਟਰ ਜਗਰੂਪ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਦੇ ਅੰਦਰੋਂ ਇੱਕ ਸਾਡਾ ਮੁਲਾਜ਼ਮ ਜੋ ਲਿੰਗ ਜਾਂਚ ਦੇ ਲਈ ਇੱਕ ਟੀਮ ਗਈ ਸੀ, ਉਸ ਦੇ ਵਿੱਚ ਗਿਆ ਸੀ ਤੇ ਵਿਜੀਲੈਂਸ ਵਿਭਾਗ ਵੱਲੋਂ ਉਸ ਨੂੰ ਗਲਤ ਤਰੀਕੇ ਦੇ ਨਾਲ ਗ੍ਰਿਫਤਾਰ ਕੀਤਾ ਗਿਆ, ਕਿਉਂਕਿ ਉਹ ਤਾਂ ਲਿੰਗ ਜਾਂਚ ਦੇ ਲਈ ਉੱਥੇ ਇੱਥੇ ਆਪਣਾ ਸਾਰੀ ਟੀਮ ਗਈ ਹੋਈ ਸੀ। ਜਿਸ ਦੇ ਰੋਸ ਦੇ ਵਜੋਂ ਅੱਜ ਮੁਲਾਜ਼ਮ ਇੱਥੇ ਜਥੇਬੰਦੀਆਂ ਇਕੱਠੀਆਂ ਹੋਈਆਂ ਤੇ ਸਿਹਤ ਵਿਭਾਗ ਦੀਆਂ ਸਾਰੀਆਂ ਹੀ ਮੁਲਾਜ਼ਮ ਜਥੇਬੰਦੀਆਂ ਵੱਲੋਂ ਇਕੱਠੇ ਹੋ ਕੇ ਜਿੱਥੇ ਨਾਅਰੇਬਾਜ਼ੀ ਕੀਤੀ ਗਈ, ਉੱਥੇ ਇਹਨਾਂ ਵੱਲੋਂ ਓਪੀਡੀ ਸੇਵਾਵਾਂ ਵੀ ਬੰਦ ਕੀਤੀਆਂ ਗਈਆਂ ਸਨ।
ਮੁਰਦਾਬਾਦ! ਬਠਿੰਡਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਲਾਜ਼ਮ ਵਿਰੋਧੀ ਸਿਵਲ ਸਰਜਨ ਬਠਿੰਡਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਲਾਜ਼ਮਾਂ ਨੂੰ ਅੱਗ ਝੋਕਣ ਵਾਲਾ ਸਿਵਲ ਸਰਜਨ ਬਠਿੰਡਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਿਵਲ ਸਰਜਨ ਬਠਿੰਡਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਿਵਲ ਸਰਜਨ ਬਠਿੰਡਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਫਸਰਸ਼ਾਹੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵਿਜੀਲੈਂਸ ਵਿਭਾਗ ਮੁਰਦਾਬਾਦ! ਮੁਰਦਾਬਾਦ!
ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਅੱਜ?
ਅ, ਮੇਰਾ ਨਾਮ ਡਾਕਟਰ ਜਗਰੂਪ ਸਿੰਘ ਹੈ ਜੀ। ਤੇ ਅਸਲ ਦੇ ਵਿੱਚ ਕੱਲ ਕੋਈ ਪੀਐਨਡੀਟੀ ਦੇ ਤਹਿਤ ਕੋਈ ਕਾਰਵਾਈ ਕੀਤੀ ਗਈ ਸੀ ਸਿਵਲ ਸਰਜਨ ਦਫ਼ਤਰ ਦੁਆਰਾ, ਜਿਹਦੇ ਵਿੱਚ ਸਾਡਾ ਇੱਕ ਮੁਲਾਜ਼ਮ ਇੱਕ ਫਾਲਤੂ ਤਰੀਕੇ ਦੇ ਨਾਲ, ਅ, ਗੈਰ ਜ਼ਿੰਮੇਵਾਰਾਨਾ ਤਰੀਕੇ ਨਾਲ ਜੋ ਮਹਿਕਮੇ ਨਾਲੇ ਉਹਦੇ ਤੇ ਕਿਸੇ ਤਰ੍ਹਾਂ ਦਾ ਪਰਚਾ ਪਾ ਕੇ ਉਹਨੂੰ ਅ, ਗ੍ਰਿਫਤਾਰ ਕੀਤਾ ਜਾਂ ਰੂਪੋਸ਼ ਕੀਤਾ ਗਿਆ। ਸਾਡੇ ਸਾਹਮਣੇ ਉਹਦੇ ਕੋਈ ਵੇਅਰ ਅਬਾਊਟ ਹੈ ਨਹੀਂ ਉਹ ਪੇਸ਼ੈਂਟ ਤੇ। ਤਾਂ ਸਾਡੀ ਇਹ ਮੰਗ ਪਹਿਲੀ ਸਿਵਲ ਸਰਜਨ ਦਫ਼ਤਰ ਨੂੰ ਰਹੂਗੀ ਕਿ ਜੇ ਇਸ ਤਰ੍ਹਾਂ ਦੇ ਕੋਈ ਮੁਲਾਜ਼ਮ ਜਿਹੜੇ ਕਿਸੇ ਕਾਰਵਾਈ ਦੇ ਵਿੱਚ ਲੈ ਕੇ ਜਾਏ ਜਾਂਦੇ ਆ, ਤਾਂ ਉਹਨਾਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਵੀ ਅ, ਸੰਬੰਧਿਤ ਅਧਿਕਾਰੀਆਂ ਦੀ ਹੁੰਦੀ ਹੈ ਜਿਨ੍ਹਾਂ ਦੀ ਅਗਵਾਈ ਹੇਠ ਉਹ ਜਾਂਦਾ ਹੈ। ਤਾਂ ਸਾਨੂੰ ਇੱਕ ਤਾਂ ਇਹ ਜਾਣਕਾਰੀ ਮਿਲਣੀ ਚਾਹੀਦੀ ਹੈ ਵੀ ਸਾਡੇ ਜਿਹੜਾ ਮੁਲਾਜ਼ਮ ਗਿਆ ਹੈਗਾ, ਉਹਦਾ ਵੇਅਰ ਅਬਾਊਟ ਕੀ ਨੇ, ਕਿੱਥੇ ਨੇ, ਕੀ ਉਹਦਾ ਸਟੇਟਸ ਹੈ, ਕੀ ਹੈ। ਤੇ ਦੂਸਰਾ ਜਿਹੜਾ ਸਿਵਲ ਸਰਜਨ ਦਫ਼ਤਰ ਜੋ ਦੂਜੇ ਜ਼ਿਲ੍ਹਿਆਂ ਦੇ ਵਿੱਚ ਇਸ ਤਰ੍ਹਾਂ ਦੀ ਕਾਰਵਾਈ ਕਰਨ ਜਾਂਦੇ ਆ, ਤਾਂ ਸੰਬੰਧਿਤ ਅਧਿਕਾਰੀਆਂ ਨਾਲ ਤਾਲਮੇਲ 'ਚ ਹੁੰਦੇ ਆ, ਤਾਂ ਉਹਨਾਂ ਵੱਲੋਂ ਵੀ ਕੋਆਪਰੇਸ਼ਨ ਮਿਲਣੀ ਚਾਹੀਦੀ ਹੈ। ਇਸ ਤਰ੍ਹਾਂ ਦੀਆਂ ਮਨੋਬਲ ਡੇਗਣ ਵਾਲੀਆਂ ਕਾਰਵਾਈਆਂ ਦੇ ਨਾਲ ਸਾਡਾ ਪਹਿਲਾਂ ਹੀ ਮਨੋਬਲ ਡਿੱਗਦਾ ਤੇ ਅਸੀਂ ਜਿਹੜੇ ਮੁਲਾਜ਼ਮ ਵਰਗ ਹੈ, ਉਹ ਇਸ ਤਰੀਕੇ ਦੀਆਂ ਕਾਰਵਾਈਆਂ ਦੇ ਵਿੱਚ ਫਿਰ ਹਿੱਸਾ ਨਹੀਂ ਲੈਂਦੇ। ਇਸ ਕਰਕੇ ਸਾ- ਹਾਂਜੀ।
ਤੁਹਾਡੇ ਵੱਲੋਂ ਓਪੀਡੀ ਬੰਦ ਕੀਤੀ ਗਈ?
ਹਾਂ, ਫਿਲਹਾਲ ਅਸੀਂ ਬੰਦ ਕੀਤੀ ਹੈ ਜੀ। ਸਾਢੇ ਬਾਰਾਂ ਵਜੇ ਸਾਡੀ ਸਿਵਲ ਸਰਜਨ ਸਾਹਿਬ ਨਾਲ ਮੀਟਿੰਗ ਹੈ, ਅਸੀਂ ਉਹਨਾਂ ਨਾਲ ਆਪਣੀ ਗੱਲਬਾਤ ਰੱਖਦੇ ਹਾਂ ਤੇ ਉਹਨਾਂ ਦੇ ਜਵਾਬ ਦੇ ਉੱਤੇ ਕਾਫੀ ਕੁਝ ਡਿਪੈਂਡ ਹੈ ਵੀ ਅਸੀਂ ਕਿਵੇਂ ਕਾਰਵਾਈ ਨੂੰ ਅੱਗੇ ਕਰਾਂਗੇ।
ਸਾਰੀ ਓਪੀਡੀ ਬੰਦ ਹੈ?
ਨਹੀਂ, ਹਜੇ ਕੁਝ ਓਪੀਡੀ ਬੰਦ ਕੀਤੀ ਹੈ ਜੀ ਅਸੀਂ, ਕਿਉਂਕਿ ਇਹ ਬੜਾ ਸ਼ਾਰਟ ਨੋਟਿਸ ਹੈ ਤੇ ਇੱਕ ਵਾਰੀ ਚੱਲਦੀ ਰੱਖੀ ਹੈ, ਲੇਕਿਨ ਕੁਝ ਵਿਭਾਗਾਂ ਦੇ ਵਿੱਚੋਂ ਕੁਝ ਨੁਮਾਇੰਦੇ ਨਾਲ ਸਾਰੀਆਂ ਜਥੇਬੰਦੀਆਂ ਦੇ ਜਾ ਕੇ ਅਸੀਂ ਆਪਣੀ ਮੰਗ ਰੱਖਦੇ ਹਾਂ। ਉਸ ਤੋਂ ਬਾਅਦ ਅਗਲਾ ਫੈਸਲਾ ਅਸੀਂ ਉਸ ਤੋਂ ਬਾਅਦ।
ਵਿਜੀਲੈਂਸ ਦੀ ਕਾਰਵਾਈ ਨੂੰ ਤੁਸੀਂ ਗਲਤ ਕਹਿ ਰਹੇ ਹੋ ਕਿ ਸਿਰਫ ਤੁਸੀਂ ਇਹ ਚਾਹੁੰਦੇ ਹੋ ਵੀ ਸਾਨੂੰ ਜਾਣਕਾਰੀ ਦਿੱਤੀ ਜਾਵੇ?
ਨਹੀਂ। ਸਾਡੇ ਕੋਲੇ ਹਲੇ ਜਾਣਕਾਰੀ ਨਹੀਂ ਹੈਗੀ, ਇਸ ਕਰਕੇ ਅਸੀਂ ਕਹਿ ਨਹੀਂ ਸਕਦੇ। ਪਰ ਜਿਹੜਾ ਮੁਲਾਜ਼ਮ ਕਿਸੇ ਟੀਮ ਦੇ ਵਿੱਚ ਗਿਆ ਤਾਂ ਉਹ ਪਹਿਲਾਂ ਮੁਲਾਜ਼ਮ ਹੈ, ਤਾਂ ਜੇ ਕੁਝ ਵੀ ਉਹਦੇ ਖਿਲਾਫ ਕੁਝ ਵੀ ਅ, ਜੇ ਕਿਸੇ ਨੂੰ ਕੋਈ ਤੱਥ ਮਿਲਿਆ ਤਾਂ ਉਹ ਸਾਹਮਣੇ ਕੀਤੇ ਵੰ- ਜਾਣੇ ਬਣਦੇ ਆ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ, ਕੀ ਮਾਮਲਾ ਜਿਹੜਾ ਅੱਜ ਪ੍ਰਦਰਸ਼ਨ ਕੀਤਾ?
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ, ਅ, ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਵਿਗਿਆਨਕ ਦਾ ਸੂਬਾ ਪ੍ਰਧਾਨ ਹੈ ਜੀ। ਅੱਜ ਦਾ ਜਿਹੜਾ ਮਾਮਲਾ ਹੈ, ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਪਿਛਲੇ ਦਿਨੀ ਸਿਵਲ ਸਰਜਨ ਬਠਿੰਡਾ ਦੇ ਵੱਲੋਂ ਇੱਕ ਡਿਊਟੀ ਲਾਈ ਗਈ ਸੀ, ਖਾਸ ਕਰਕੇ ਲਿੰਗ ਜਾਂਚ ਦੇ ਸੰਬੰਧੀ ਰੇਡ ਮਾਰਨੀ ਸੀ ਨੌਂ ਤਰੀਕ ਨੂੰ ਅ, ਪਾਤੜਾਂ। ਇਹ ਜਿਹੜੀ ਡਿਊਟੀ ਸੀ, ਲਿਖਤੀ ਰੂਪ ਦੇ ਵਿੱਚ ਸਿਵਲ ਸਰਜਨ ਦਫ਼ਤਰ ਦੇ ਵੱਲੋਂ ਵੱਖ-ਵੱਖ ਕਰਮਚਾਰੀਆਂ ਦੀ ਲਾਈ ਗਈ ਸੀ। ਉਹਦੇ ਵਿੱਚ ਇੱਕ ਸਾਡਾ ਸਾਥੀ ਸੀ ਰਾਜ ਸਿੰਘ, ਅ, ਵਾਰਡ ਅਟੈਂਡੈਂਟ। ਉਸ ਰੇਡ ਦੇ ਦੌਰਾਨ ਉੱਥੇ ਜਾ ਕੇ ਉਹ ਨੌਂ ਤਰੀਕ ਨੂੰ ਇੱਥੇ ਸਵੇਰੇ ਅੱਠ ਵਜੇ ਦਫ਼ਤਰੋਂ ਉਸ ਰੇਡ ਟੀਮ ਦੇ ਨਾਲ ਤੁਰਿਆ। ਅੱਗੇ ਜਾ ਕੇ ਉੱਥੇ ਕੀ ਘਟਨਾਕ੍ਰਮ ਵਾਪਰਿਆ, ਕਿਸੇ ਨੂੰ ਕੋਈ ਪਤਾ ਨਹੀਂ। ਸ਼ਾਮ ਨੂੰ ਉਹ ਘਰ ਨਹੀਂ ਆਇਆ। ਉਹਦੀ ਵਾਈਫ ਨੇ ਉਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹਨੇ ਦੱਸਿਆ ਵੀ ਮੈਂ ਬਿਜੀ ਹਾਂ। ਉਸ ਤੋਂ ਬਾਅਦ ਉਹਦਾ ਰਾਤ ਨੂੰ, ਦੇਰ ਰਾਤ ਨੂੰ ਜਣੀ ਇਹ ਫੋਨ ਆਉਂਦਾ ਵੀ ਸਾਨੂੰ ਵਿਜੀਲੈਂਸ ਟੀਮ ਨੇ ਜਿਹੜਾ ਉਹ ਗ੍ਰਿਫਤਾਰ ਕਰ ਲਿਆ, ਮੋਹਾਲੀ ਦੀ ਟੀਮ ਉਹ ਦੱਸਦੇ ਸੀ। ਪਰ ਇੱਥੋਂ ਦਾ ਜਿਹੜਾ ਪ੍ਰਸ਼ਾਸਨ, ਜਿਹੜਾ ਟੀਮ ਇੰਚਾਰਜ ਸੀ ਡੀਐਫਯੂ ਡਾਕਟਰ ਸੁਖਜਿੰਦਰ ਸਿੰਘ ਗਿੱਲ, ਜਿਹੜਾ ਉਹਨਾਂ ਨੂੰ ਨਾਲ ਲੈ ਕੇ ਗਿਆ ਸੀ, ਉਹਨੇ ਪਰਿਵਾਰ ਨੂੰ ਅਜੇ ਤੱਕ ਆਫੀਸ਼ੀਅਲੀ ਤੌਰ ਤੇ ਇਸ ਗੱਲ ਦੀ ਕੋਈ ਅ, ਜਾਣਕਾਰੀ ਨਹੀਂ ਦਿੱਤੀ। ਸਿਵਲ ਸਰਜਨ ਬਠਿੰਡਾ ਨੇ ਵਿਭਾਗੀ ਤੌਰ ਤੇ ਇਸ ਸੰਬੰਧੀ ਕੋਈ ਪੱਤਰ ਜਾਰੀ ਨਹੀਂ ਕੀਤਾ, ਕੋਈ ਵ- ਅ, ਪਰਿਵਾਰ ਨੂੰ ਇਸ ਸੰਬੰਧੀ ਆਫੀਸ਼ੀਅਲੀ ਜਾਣਕਾਰੀ ਨਹੀਂ ਦਿੱਤੀ। ਜਾਣੀ ਸੁਣਨ ਦੇ ਵਿੱਚ ਇਹ ਆਇਆ ਵੀ ਜਿਹੜੀ ਉਹ ਵਿਜੀਲੈਂਸ ਟੀਮ ਸੀ, ਜਿਹੜੇ ਅ, ਜਿੱਥੇ ਇਹ ਰੇਡ ਕਰਨ ਗਏ ਸੀ, ਉਸ ਦੌਰਾਨ ਜਾਣੀ ਉਲਟਾ ਟਰੈਪ ਜਿਹੜਾ ਉਹ ਲੱਗਿਆ। ਪਰ ਸਾਡੇ ਜਿਹੜੇ ਅਫਸਰ ਨੇ, ਇਹਨਾਂ ਨੇ ਵਿਜੀਲੈਂਸ ਵਿਭਾਗ ਨੂੰ ਅਜੇ ਤੱਕ ਪੂਰੇ ਪੁਖਤਾ ਸਬੂਤ ਇਸ ਗੱਲ ਦੇ ਹੀ ਨਹੀਂ ਦਿੱਤੇ ਹੈਗੇ ਵੀ ਇਹ ਬੰਦੇ ਜਿਹੜੇ ਸੀ ਕਿ ਉਹ ਰੇਡ ਕਰਨ ਦੇ ਮਕਸਦ ਨਾਲ ਇੱਥੇ ਪਹੁੰਚੇ ਸੀ। ਨਾ ਇਹਨਾਂ ਨੇ ਉਹਨਾਂ ਦੀ ਕੋਈ ਪੈਰਵਾਈ ਕੀਤੀ ਆ। ਸਾਰੀ ਰਾਤ ਇਹ ਉੱਥੇ ਤੁਰੇ ਫਿਰੇ ਆ, ਇਹਨਾਂ ਨੇ ਕੋਈ ਕਾਰਵਾਈ ਜਿਹੜੀ ਆ ਉਹ ਵਿਭਾਗ ਵੱਲੋਂ ਜਿਹੜਾ ਉਹ ਅਮਲ ਦੇ ਵਿੱਚ ਨਹੀਂ ਲਿਆਂਦੀ, ਜਿਹਦਾ ਕਰਕੇ ਪੂਰੇ ਮੁਲਾਜ਼ਮ ਵਰਗ ਦੇ ਵਿੱਚ ਇਹ ਰੋਸ ਆ ਵੀ ਜਦੋਂ ਇੱਥੋਂ ਵਿਭਾਗ ਜਿਹੜਾ ਉਹਨਾਂ ਦੀ ਸਰਕਾਰੀ ਡਿਊਟੀ ਲਾ ਕੇ ਲੈ ਕੇ ਜਾਂਦਾ, ਤਾਂ ਲਾਜ਼ਮੀ ਤੌਰ ਤੇ ਟੀਮ ਇੰਚਾਰਜ ਦਾ ਇਹ ਫਰਜ਼ ਬਣਦਾ ਵੀ ਜਿੰਨੇ ਬੰਦੇ ਲੈ ਕੇ ਆਇਆ, ਲੈ ਕੇ ਗਿਆ, ਉਹਨਾਂ ਨੂੰ ਸੁਰੱਖਿਅਤ ਆਪਣੇ ਘਰ ਪੁ- ਪੁੱਜਦਾ ਕੀਤਾ ਜਾਵੇ। ਜੇ ਉਹ ਸੁਰੱਖਿਅਤ ਨਹੀਂ ਆਉਂਦੇ ਤਾਂ ਇਹਦੀ ਜ਼ਿੰਮੇਵਾਰੀ ਜਿਹੜੀ ਆ ਉਹ ਟੀਮ ਇੰਚਾਰਜ ਤੇ।
ਅੱਜ ਤੁਹਾਡੇ ਵੱਲੋਂ ਕਿਸ ਤਰ੍ਹਾਂ ਐਕਸ਼ਨ ਕੀਤਾ ਗਿਆ?
ਅੱਜ ਅਸੀਂ ਸਾਡੇ ਵੱਲੋਂ ਅਜੇ ਸਿਰਫ ਮੰਗ ਪੱਤਰ ਦੇ ਰਹੇ ਹਾਂ ਅਸੀਂ ਸਿਵਲ ਸਰਜਨ ਬਠਿੰਡਾ ਨੂੰ ਬਈ ਅਸੀਂ ਆ ਓਪੀਡੀ ਸਾਢੇ ਬਾਰਾਂ ਵਜੇ ਉਹਨਾਂ ਨੂੰ ਮਿਲਣ ਦਾ ਟਾਈਮ ਦਿੱਤਾ ਹੈ। ਇੱਥੇ ਅਸੀਂ ਅ, ਸਾਰੀਆਂ ਐਸੋਸੀਏਸ਼ਨਾਂ ਜਿੰਨੀਆਂ ਵੀ ਬਠਿੰਡੇ ਦੇ ਵਿੱਚ ਸਿਵਲ ਹਸਪਤਾਲ ਦੇ ਵਿੱਚ ਕੰਮ ਕਰਦੀਆਂ ਨੇ, ਚਾਹੇ ਉਹ ਐਨਐਚਐਮ ਦੇ ਕਾਮਿਆਂ ਦੀਆਂ ਨੇ, ਚਾਹੇ ਉਹ ਕੱਚੇ ਕਾਮਿਆਂ ਦੀਆਂ ਨੇ, ਚਾਹੇ ਉਹਨਾਂ ਦੇ ਵਿੱਚ ਡਾਕਟਰ ਨੇ, ਚਾਹੇ ਉਹਦੇ 'ਚ ਨਰਸਿੰਗ ਸਟਾਫ ਹੈ, ਚਾਹੇ ਉਹਦੇ 'ਚ ਪੈਰਾਮੈਡੀਕਲ ਕੰਮ ਹੈ, ਚਾਹੇ ਉਹਦੇ 'ਚ ਕਲੈਰੀਕਲ ਕੰਮ ਹੈ, ਚਾਹੇ ਉਹਦੇ 'ਚ ਡਰਾਈਵਰਾਂ ਦੀ ਜਥੇਬੰਦੀ ਆ, ਸਾਰੀਆਂ ਜਥੇਬੰਦੀਆਂ ਨੂੰ ਅਸੀਂ ਇੱਕ ਮੰਚ ਦੇ ਉੱਤੇ ਇਕੱਠਾ ਕੀਤਾ ਹੈ ਤੇ ਅਸੀਂ ਪੂਰਨ ਰੂਪ ਦੇ ਵਿੱਚ ਕੰਮ ਜਿਹੜਾ ਮੁਕੰਮਲ ਤੌਰ ਤੇ ਬੰਦ ਕਰਾਂਗੇ ਸਾਢੇ ਬਾਰਾਂ ਵਜੇ ਤੋਂ ਬਾਅਦ, ਜੇਕਰ ਇਹ ਸਿਵਲ ਸਰਜਨ ਜਿਹੜਾ ਹੈ, ਉਹ ਪੂਰਨ ਰੂਪ ਦੇ ਵਿੱਚ ਸਾਡਾ ਜਿਹੜਾ ਮੁਲਾਜ਼ਮ ਸਾਥੀ ਹੈ ਉਸ ਦੀ ਉਹਦੇ ਅ, ਮਤਲਬ ਖਿਲਾਫ ਕੀਤੀ ਹੋਈ ਕਾਰਵਾਈ ਰੱਦ ਨਹੀਂ ਕਰਵਾਉਂਦਾ ਤੇ ਜਿਹੜੇ ਵਿਜੀਲੈਂਸ ਵਿਭਾਗ ਨੇ ਗੈਰ ਜ਼ਿੰਮੇਵਾਰੀ ਨਿਭਾਉਂਦੇ ਹੋਏ ਇਸ ਕਿਸਮ ਦੀ ਉਲਟਾ ਕਾਰਵਾਈ ਕੀਤੀ ਹੈ, ਉਹਨਾਂ ਉਹਨਾਂ ਬੰਦਿਆਂ ਦੇ ਉੱਤੇ ਕੇਸ ਦਰਜ ਨਹੀਂ।
ਕੀ ਕਾਰਨ ਕੀ?
ਹਾਂਜੀ, ਸਿਵਲ ਸਰਜਨ ਨੂੰ ਅਸੀਂ ਸਾਢੇ ਬਾਰਾਂ ਵਜੇ ਮਿਲਣਾ।
ਸਿਵਲ ਸਰਜਨ ਨਾਲ ਕੋਈ ਫੋਨ ਤੇ ਗੱਲ?
ਕੁਝ ਸਾਥੀ ਜਿਹੜੇ ਸੀਗੇ ਸਿਵਲ ਸਰਜਨ ਨੂੰ ਮਿਲੇ ਸੀ, ਉਹਨਾਂ ਨੇ ਇਹ ਗੱਲ ਕਹੀ ਆ ਵੀ ਅਸੀਂ ਇੱਕ ਵਾਰ ਉੱਥੋਂ ਦੇ ਜਿਹੜਾ ਡੀਸੀ ਹੈ ਉਹਦੇ ਨਾਲ, ਪਟਿਆਲੇ ਦੇ ਡੀਸੀ ਦੇ ਨਾਲ ਗੱਲ ਕੀਤੀ ਹੈ ਫੋਨ ਤੇ, ਪਰ ਡੀਸੀ ਵੱਲੋਂ ਸਿਰਫ ਇਹ ਗੱਲ ਦੱਸਿਆ ਗਿਆ ਵੀ ਉਹਨਾਂ ਤੇ ਉੱਤੇ ਕੇਸ ਦਰਜ ਕਰ ਦਿੱਤਾ ਗਿਆ। ਕਾਹਦਾ ਕੇਸ ਦਰਜ ਕਰ ਦਿੱਤਾ ਗਿਆ, ਕਿਉਂ ਕੇਸ ਦਰਜ ਕਰ ਦਿੱਤਾ ਗਿਆ, ਇਹ ਹਜੇ ਸਾਰਾ ਕੁਝ ਹਨੇਰੇ 'ਚ ਹੈ।
ਹੋਰ ਹੈ ਕੋਈ?